ਸ਼੍ਰੀ ਗੁਰੂ ਰਵਿਦਾਸ ਨਗਰ ਨਵਾਂ ਸ਼ਹਿਰ ਵਿਖੇ ਸ਼੍ਰੀ ਗੁਰੂ ਰਵਿਦਾਸ ਮੰਦਿਰ ਸਾਹਮਣੇ ਮਜ਼ਦੂਰਾਂ ਨੂੰ ਟੀ-ਸ਼ਰਟਾਂ ਵੰਡ ਕੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਸਮਾਜ ਭਲਾਈ ਸੁਸਾਇਟੀ ਵੱਲੋਂ ਮਜ਼ਦੂਰ ਦਿਵਸ ਮਨਾਇਆ ਗਿਆ, ਜਿਸ ਵਿੱਚ ਸਾਬਕਾ ਬੈਂਕ ਮੈਨੇਜਰ ਤਰਸੇਮ ਲੱਦੜ ਅਤੇ ਧਰਮਪਾਲ ਮੁੱਖ ਮਹਿਮਾਨ ਵਜੋਂ ਪਹੁੰਚੇ। ਇਸ ਮੌਕੇ ਸੰਸਥਾ ਦੇ ਪ੍ਰਧਾਨ ਨਿੱਕੂ ਰਾਮ ਜਨਾਗਲ ਤੇ ਡਾਕਟਰ ਅੰਬੇਡਕਰ ਭਵਨ ਚੈਰੀਟੇਬਲ ਰਿਲੀਫ ਟਰਸਟ ਦੇ ਪ੍ਰਧਾਨ ਸਤੀਸ਼ ਕੁਮਾਰ ਨੇ ਬੋਲਦਿਆਂ ਮਜ਼ਦੂਰਾਂ ਨੂੰ ਸੰਘਰਸ਼ ਕਰਨ ਦੀ ਬੇਨਤੀ ਕਰਦੇ ਹੋਏ ਮੰਗ ਕੀਤੀ ਕਿ ਇਸ ਤਰ੍ਹਾਂ ਦਾ ਕਾਨੂੰਨ ਦੇਸ਼ ਵਿੱਚ ਬਣਾਇਆ ਜਾਵੇ ਤਾਂ ਜੋ ਕੋਈ ਵੀ ਠੇਕੇਦਾਰ ਕਿਸੇ ਵੀ ਮਜ਼ਦੂਰ ਦੀ ਲੁੱਟ ਖਸੁੱਟ ਨਾ ਕਰ ਸਕੇ। ਇਸ ਮੌਕੇ ਰਮਨ ਲੱਦੜ, ਸੰਦੀਪ ਕਲੇਰ, ਯੋਗਰਾਜ ਯੋਗੀ ਆਦਿ ਸੈਂਕੜੇ ਮਜ਼ਦੂਰ ਹਾਜ਼ਰ ਸਨ।
ਸਰਕਾਰੀ ਛੁੱਟੀ ਉਹਨਾਂ ਲੋਕਾਂ ਨੂੰ ਕੀਤੀ ਹੈ ਜਿਹੜਾ ਕੋਈ ਲੱਖ ਰੁਪਈਆ ਤਨਖਾਹ ਲੈਂਦਾ, ਕੋਈ 80,000 ਰੁਪਈਆ ਤਨਖਾਹ ਲੈਂਦਾ, ਕੋਈ 1.5 ਲੱਖ ਰੁਪਈਆ ਤਨਖਾਹ ਲੈਂਦਾ। ਨਾ ਲੇਬਰ ਡੇ, ਮਜ਼ਦੂਰ ਦਿਵਸ, ਜਿਹੜਾ ਮਜ਼ਦੂਰ ਦਿਵਸ ਵਾ, ਉਹ ਅੱਜ ਦੇ ਦਿਨ ਵੀ ਟੋਕਰੀ ਚੱਕ ਰਿਹਾ। ਹਾਲਾਂਕਿ ਅੱਜ ਦੇ ਦਿਨ ਸਰਕਾਰ ਨੂੰ ਇਹ ਚਾਹੀਦਾ ਮਜ਼ਦੂਰਾਂ ਨੂੰ ਕੁਛ ਨਾ ਕੁਛ, ਚਾਹੇ ਸਾਲ ਬਾਅਦ 5000 ਰੁਪਈਆ ਦੇਣਾ ਜਾਂ 10,000 ਰੁਪਈਆ ਦੇਣਾ। ਹੁਣ ਦੇਖੋ, ਦੀਵਾਲੀ ਵਾਲੇ ਦਿਨ ਡੱਬਾ ਦਿੰਦੇ ਆ, ਜੇ ਚਾਹੀਦਾ ਤਾਂ ਅੱਜ ਮਜ਼ਦੂਰ ਦਿਵਸ ਤੇ ਚਾਹੀਦਾ ਹੈਗਾ, ਕਿਉਂਕਿ ਮਜ਼ਦੂਰ ਪੈਦਾ ਹੋਣਾ ਇੱਕ ਕੋਈ ਮਾੜੀ ਗੱਲ ਨਹੀਂ ਹੈਗਾ। ਮਜ਼ਦੂਰ ਦੇ ਵਿੱਚੋਂ ਨਿਕਲ ਕੇ ਇੱਕ ਵੱਡਾ ਅਫਸਰ ਬਣਨਾ, ਵੱਡਾ ਬਿਜ਼ਨਸਮੈਨ ਬਣਨਾ, ਰਾਜਨੀਤਿਕ ਲੀਡਰ ਬਣਨਾ, ਇਹ ਬਹੁਤ ਵੱਡੀ ਗੱਲ ਆ। ਹੁਣ ਦੇਖੋ, ਜਿਸ ਵੇਲੇ ਅਮਰੀਕਾ ਦੇ ਵਿੱਚ, ਅਮਰੀਕਾ ਦਾ ਜਿਹੜਾ ਪਹਿਲਾ ਰਾਸ਼ਟਰਪਤੀ ਆ ਅਬਰਾਹਿਮ ਲਿੰਕਨ, ਉਹ ਮੋਚੀਆਂ ਦਾ ਮੁੰਡਾ ਆਪਣੀ ਬਰਾਦਰੀ ਦਾ ਸੀਗਾ ਔਰ ਉਹਨੇ ਮਿਹਨਤ ਕੀਤੀ, ਲੋਕਾਂ ਨੂੰ ਜਗਾਇਆ। ਉੱਥੇ ਵੀ ਗੋਰਿਆਂ ਦਾ ਰਾਜ ਹੁੰਦਾ ਸੀਗਾ ਅੱਜ ਤੋਂ 250 ਸਾਲ ਪਹਿਲਾਂ, 237 ਸਾਲ ਪਹਿਲਾਂ, ਉਹ ਵੀ ਗੁਲਾਮੀ ਹੁੰਦਾ ਸੀਗਾ। ਉੱਥੇ ਸੰਘਰਸ਼ ਕੀਤਾ, ਉਹਨਾਂ ਲੋਕਾਂ ਨੇ ਉੱਠ ਕੇ ਸੰਘਰਸ਼ ਕਰਕੇ ਅਬਰਾਹਿਮ ਲਿੰਕਨ ਨੂੰ ਰਾਸ਼ਟਰਪਤੀ ਬਣਾਇਆ। ਇਸ ਕਰਕੇ ਹਿੰਮਤ ਨਹੀਂ ਹਾਰਨੀ ਆਪਾਂ। ਜੇ ਆਪਾਂ ਪੜ੍ਹੇ ਲਿਖੇ ਆ ਜਾਂ ਆਪਣਾ ਵਿਆਹ ਸ਼ਾਦੀ ਹੋਇਆ, ਆਪਣੇ ਬੱਚਿਆਂ ਨੂੰ ਜ਼ਰੂਰ ਪੜ੍ਹਾਓ, ਕਿਉਂਕਿ ਬੱਚੇ ਜਦੋਂ ਪੜ੍ਹੂ ਲਿਖੂਗੇ, ਉਹ ਬਹੁਤ ਵੱਡੇ ਅਫਸਰ ਬਣੂਗੇ। ਤੇ ਇੱਕ ਵਾਰੀ ਫਿਰ ਸਾਡੇ ਅੱਜ ਦੇ ਮੁੱਖ ਮਹਿਮਾਨ ਸ਼੍ਰੀ ਤਰਸੇਮ ਲੱਦੜ ਜੀ, ਚੀਫ ਮੈਨੇਜਰ ਸਿੰਡੀਕੇਟ ਬੈਂਕ ਕੈਨੇਡਾ, ਔਰ ਧਰਮਪਾਲ ਬਾਲੀ ਜੀ, ਇਹ ਵੀ ਬੈਂਕ ਤੋਂ ਰਿਟਾਇਰ ਹੋਏ ਆ, ਬਹੁਤ ਸਮਾਜ ਸੇਵਕ ਸਾਥੀ ਆ ਔਰ ਸਾਡੇ ਸੰਦੀਪ ਸਹਿਗਲ ਜੀ, ਸੰਦੀਪ ਕਲੇਰ ਜੀ, ਸਤੀਸ਼ ਕੁਮਾਰ ਜੀ, ਹੋਰ ਮੈਂ ਸਾਰੇ ਸਾਥੀਆਂ ਨੂੰ ਇਹੀ ਬੇਨਤੀ ਕਰਦਾ ਵੀ ਇੱਕ ਇੱਕ ਆ ਕੇ ਆਪਾਂ ਇਹ ਤੁਹਾਨੂੰ ਕੋਈ ਦਾਨ ਨਹੀਂ ਦੇ ਰਹੇ, ਇੱਕ ਤੁਹਾਡਾ ਸਨਮਾਨਿਤ ਕਰ ਰਹੇ ਆ।
ਕੀਤਾ, ਬਿਲਡਿੰਗਾਂ ਇਹਨਾਂ ਨੇ ਬਣਾਈਆਂ, ਸਾਰਾ ਕੁਝ, ਸਾਰਾ ਕੁਝ ਇਹਨਾਂ ਨੇ ਕੀਤਾ। ਜੇ ਤੁਸੀਂ ਕਹੋਗੇ ਕੋਈ ਅਮੀਰ ਇੱਦਾਂ ਦੇ ਕੰਮ ਕਰ ਲੂਗਾ, ਮਜ਼ਦੂਰਾਂ ਵਾਲੇ ਉਹਨਾਂ ਕੋਲੇ ਵੱਸ ਦਾ ਹੈ ਨਹੀਂ। ਤੇ ਅੱਜ ਸਾਰੀ ਦੁਨੀਆ ਦੇ ਵਿੱਚ ਹੀ ਅਸੀਂ ਮਜ਼ਦੂਰ ਦਿਵਸ ਮਨਾ ਰਹੇ ਹਾਂ ਔਰ ਇਹਨਾਂ ਦਾ ਯੋਗਦਾਨ ਆ ਸਾਰਾ ਵੀ ਅਸੀਂ ਸਾਰੇ ਹੀ ਬੱਚਿਆਂ ਨੂੰ ਮਜ਼ਦੂਰ ਦੇ ਬਹੁਤ ਪੜ੍ਹਾਈ ਵੀ ਕਰਾਈ, ਬੱਚਿਆਂ ਨੂੰ ਪੜ੍ਹਾਇਆ ਵੀ, ਅੱਗੇ ਵਧਾਇਆ, ਅਫਸਰ ਬਣਾਇਆ। ਹੁਣ ਸਾਡੇ ਵੀ ਬੱਚੇ ਪੜ੍ਹ ਰਹੇ ਆ, ਅੱਗੇ ਅਫਸਰ ਬਣ ਰਹੇ ਆ। ਇਹਦੇ ਵਿੱਚ ਸਾਰਿਆਂ ਤੋਂ ਵੱਡਾ ਜਿਹੜਾ ਹਿੰਦੁਸਤਾਨ ਦੇ ਵਿੱਚ ਯੋਗਦਾਨ ਆ, ਉਹ ਸਾਰਿਆਂ ਤੋਂ ਵੱਡਾ ਡਾਕਟਰ ਅੰਬੇਡਕਰ ਦਾ ਆ। ਬਸ ਜ਼ਿਆਦਾ ਨਾ ਕਹਿੰਦਾ ਹੋਇਆ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਆਪਣਾ ਟਾਈਮ ਕੱਢ ਕੇ ਇੱਥੇ ਆਏ, ਸਾਰੇ 'ਚ ਸ਼ਿਰਕਤ ਕੀਤੀ ਇਹਦੇ ਵਿੱਚ। Thank you.
ਸਾਥੀਓ, ਜਿੱਥੇ ਮਜ਼ਦੂਰ ਦਿਵਸ ਦੇ ਉੱਤੇ ਮੈਂ ਤੁਹਾਨੂੰ ਇਹ ਜਾਣਕਾਰੀ ਦੇਣੀ ਚਾਹੁੰਦਾ ਵੀ ਸਾਡੇ ਦੇਸ਼ ਦੇ ਅੰਦਰ ਜਿੱਦਾਂ ਅਮਰੀਕਾ ਦੇ ਵਿੱਚ, ਸ਼ਿਕਾਗੋ ਦੇ ਵਿੱਚ ਲੋਕਾਂ ਨੇ 8 ਘੰਟੇ ਲਈ ਜੱਦੋ-ਜਹਿਦ, ਜਾਨਾਂ ਗਵਾ ਕੇ ਆਪਣੀ 8 ਘੰਟੇ ਦੀ ਡਿਊਟੀ ਜਿਹੜੀ ਆ ਉਹ ਇਹ ਹੱਲ ਕਰਵਾਈ। 8 ਘੰਟੇ ਦਾ ਉਹਨਾਂ ਨੂੰ ਕੰਮ ਕਰਨ ਦਾ ਜਿਹੜਾ ਮੌਕਾ ਮਿਲਿਆ, ਅਧਿਕਾਰ ਹਾਸਲ ਹੋਇਆ ਤੇ 8 ਘੰਟੇ ਤੋਂ ਬਾਅਦ ਉਹ ਜਿਹੜਾ ਜਬਰੀ ਕੰਮ ਨਹੀਂ ਕਰਵਾ ਸਕਦੇ। ਤਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੇ ਤੁਹਾਡੇ ਬਿਨਾਂ ਖੂਨ ਬਹਾਏ ਤੋਂ, ਬਿਨਾਂ ਤੁਹਾਡੇ ਕੀਤੇ ਸੰਘਰਸ਼ ਕੀਤੇ ਤੋਂ ਤਾਂ ਤੁਹਾਨੂੰ ਸੰਵਿਧਾਨ ਦੇ ਵਿੱਚ ਇਹ ਹੱਕ ਲੈ ਕੇ ਦਿੱਤਾ ਵੀ ਤੁਸੀਂ 8 ਘੰਟੇ ਤੋਂ ਵੱਧ ਜਿਹੜਾ ਆ, ਇਹ ਮਾਲਕ, ਇਸ ਫੈਕਟਰੀਆਂ ਦਾ ਮਾਲਕ ਜਾਂ ਇਸ ਦੇਸ਼ ਦਾ ਕੋਈ ਵੀ ਜਿਹੜਾ ਹਾਕਮ ਹੈ, ਉਹ ਤੁਹਾਡੇ ਤੋਂ ਤੁਹਾਡੀ ਮਰਜ਼ੀ ਤੋਂ ਬਿਨਾਂ 8 ਘੰਟੇ ਤੋਂ ਵੱਧ ਜਿਹੜਾ ਉਹ ਕੰਮ ਨਹੀਂ ਕਰਵਾ ਸਕਦਾ। ਇਹ ਤੁਹਾਡਾ ਸੰਵਿਧਾਨਕ ਹੱਕ ਹੈ। ਇਹ ਤੁਹਾਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਪਰੋਸ ਕੇ ਦੇ ਦਿੱਤਾ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 07940795686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।